की जय।
ਗਊ ਮਾਤਾ ਕੀ ਜੈ। ਗਊ ਮਾਤਾ ਕੀ
ਜੈ। ਜੈ ਗਊ ਮਾਤਾ, ਜੈ ਗੋਪਾਲ।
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 ਗਊ ਮਾਤਾ ਕੀ ਜੈ। ਅੱਜ ਗਊ ਮਾਤਾ ਸੇਵਾ ਸਮਿਤੀ ਦੁਆਰਾ ਪਹਿਲੀ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਸ਼ਹਿਰ ਨਿਵਾਸੀਆਂ ਨੂੰ ਕਿ ਇਹ ਜਿਹੜੀ ਆਪਣੀ ਗਊ ਮਾਤਾ ਸੇਵਾ ਸਮਿਤੀ ਰਜਿਸਟਰਡ ਹੋ ਚੁੱਕੀ ਹੈ, ਇਹਦਾ ਰਜਿਸਟਰਡ ਨੰਬਰ 482 ਹੈ ਤੇ ਸਾਰੇ ਹੀ ਮੈਂਬਰ, ਪ੍ਰਧਾਨ, ਸੈਕਟਰੀ, ਸਾਡੇ ਚਾਚਾ ਜੀ ਖੜ੍ਹੇ ਨੇ ਨਾਲ, ਧਨੇਠੇ ਵਾਲੇ ਸਰਪ੍ਰਸਤ ਨੇ ਇਹ ਵੀ ਸਾਡੇ, ਇਹਨਾਂ ਦਾ ਵੀ ਅਸੀਂ ਧੰਨਵਾਦ। ਇਸ ਮੀਟਿੰਗ ਦੇ ਵਿੱਚ ਅਸੀਂ ਦੋ ਕੁ ਮਤੇ ਵੀ ਪਾਸ ਕੀਤੇ ਨੇ, ਜਿਹਦੇ ਵਿੱਚ ਇੱਕ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਗਊਆਂ ਮਾਤਾ ਆਪਣੇ ਬਿਮਾਰ ਨੇ, ਉਹਨਾਂ ਨੂੰ ਦਵਾਈਆਂ ਪ੍ਰੋਵਾਈਡ ਕਰਾਵਾਂਗੇ ਅਸੀਂ। ਦੂਸਰੇ ਨੰਬਰ ਤੇ ਜਿਵੇਂ ਹੁਣ ਆਹ ਸਰਦੀਆਂ ਆ ਰਹੀਆਂ ਨੇ, ਸਰਦੀਆਂ ਦੇ ਵਿੱਚ ਧੁੰਦ ਹੁੰਦੀ ਹੈ, ਜਿਹੜੇ ਪਸ਼ੂ ਆਪਣੇ ਬਾਹਰ ਘੁੰਮ ਰਹੇ ਨੇ, ਉਹਨਾਂ ਦੇ ਰੇਡੀਅਮ ਦੇ ਪਟੇ ਬਣਾ ਕੇ ਉਹਨਾਂ ਦੇ ਪਾਵਾਂਗੇ, ਤਾਂ ਜੋ ਆਪਣੇ ਕੋਈ ਵਹੀਕਲ ਹੈ ਚਲਾਉਣ ਵਾਲਾ ਬੰਦਾ, ਉਸ ਨੂੰ ਪਤਾ ਲੱਗੇ ਵੀ ਆਪਣਾ ਵੀ ਅੱਗੇ ਕੋਈ ਜਾਨਵਰ ਖੜ੍ਹਿਆ ਹੈ, ਤਾਂ ਜੋ ਕੋਈ ਐਕਸੀਡੈਂਟ ਤੋਂ ਬਚਿਆ ਜਾ ਸਕੇ। ਤੇ ਸਾਡੀ ਇਹ ਜਿਹੜੀ ਸਾਰੀ ਟੀਮ ਹੈ, ਹੋਰ ਵੀ ਜਿਹੜੇ ਜਿਹੜੇ ਕੰਮ ਗਊ ਮਾਤਾ ਦੇ ਨਿਮਿਤ ਹੋਣਗੇ, ਉਹ ਕਰਦੇ ਰਹਾਂਗੇ। ਤੇ ਇਹਦੇ ਨਾਲ ਹੀ ਮੈਂ ਕਹਿੰਦਾ ਹੋਇਆ, ਸਾਰੇ ਹੀ ਜਿਹੜੇ ਗਊ ਭਗਤ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਵੀ ਸਾਡਾ ਸਾਥ ਦੇਣਗੇ, ਤਾਂ ਜੋ ਅਸੀਂ ਇਸ ਨੂੰ ਆਪਾਂ ਹੋਰ ਅੱਗੇ ਲਿਜਾ ਸਕੀਏ। ਇੰਨਾ ਕਹਿੰਦਾ ਹੋਇਆ ਮੈਂ ਇੱਕ ਵਾਰੀ ਕਹਿੰਦਾ ਵੀ ਸਾਰੇ ਨੂੰ ਫੇਰ ਇੱਕ ਵਾਰੀ ਅਪੀਲ ਕਰਦਾ ਵੀ ਇਹ ਰਜਿਸਟਰਡ ਹੋ ਚੁੱਕੀ ਹੈ ਆਪਣੀ ਸੰਸਥਾ ਨੂੰ, ਸਾਡਾ ਸਾਥ ਦੇਣਗੇ।
ਗਊ ਮਾਤਾ ਕੀ
ਗਊ ਮਾਤਾ ਕੀ ਜੈ। ਗਊ ਮਾਤਾ ਕੀ ਜੈ।
ਮਾਤਾ ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ,
ਜੈ ਗੋਪਾਲ। ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਜੈ ਗਊ ਮਾਤਾ, ਜੈ ਗੋਪਾਲ।
ਗਊ ਮਾਤਾ ਕੀ
ਜੈ। ਕਦੇ ਸੁਝਾਅ ਵੀ ਸਾਨੂੰ ਦਿਓ। ਗਊ ਮਾਤਾ ਕੀ ਜੈ। ਬਹੁਤ ਹੀ ਖੁਸ਼ੀ ਦੀ ਗੱਲ ਹੈ ਵੀ ਸਾਡੀ ਜਿਹੜੀ ਗਊ ਸੇਵਾ ਸਮਿਤੀ ਬਣੀ, ਉਹਦੀ ਪਹਿਲੀ ਬੈਠਕ ਸਾਡੇ ਬਿੱਟੂ ਜੀ, ਜੋ ਇਸ ਗਊ ਸੇਵਾ ਸਮਿਤੀ ਦੇ ਸਾਡੇ ਕਨਵੀਨਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ ਹੈ। ਔਰ ਜਿਹੜੇ ਅਸੀਂ ਅੱਜ ਦੋ ਮਤੇ ਸਾਡੇ ਜਿਵੇਂ ਸਰਪ੍ਰਸਤ ਲਾਲਾ ਜੀ ਨੇ, ਉਹਨਾਂ ਨੇ ਦੱਸੇ ਨੇ, ਦੋ ਮਤੇ ਅੱਜ ਅਸੀਂ ਪਾਸ ਕੀਤੇ ਨੇ। ਔਰ ਆਉਣ ਵਾਲੇ ਟਾਈਮ 'ਚ ਅਸੀਂ ਜੋ ਵੀ ਗਊ ਮਾਤਾ ਦੇ ਸਬੰਧ ਦੇ ਵਿੱਚ ਸਾਨੂੰ ਸੇਵਾ ਲੱਗੇਗੀ, ਜੇ ਕਿਸੇ ਨੂੰ ਕੋਈ ਜ਼ਖਮੀ ਗਊ ਜਾਂ ਕੋਈ ਹੋਰ ਗਊ ਦੇ ਨਿਮਿਤ ਕੋਈ ਵੀ ਗੱਲ ਹੋਵੇ, ਉਹ ਸਾਡੇ ਕਮੇਟੀ ਮੈਂਬਰ ਨੂੰ ਜਿਹਦੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ 24 ਘੰਟੇ ਉਹਨਾਂ ਗਊ ਮਾਤਾ ਦੀ ਸੇਵਾ 'ਚ ਹਾਜ਼ਰ ਹਾਂ ਔਰ ਉਮੀਦ ਕਰਦਾ ਵੀ Samana ਨਿਵਾਸੀ ਸਾਡਾ ਸਾਥ ਦੇਣਗੇ। ਜੈ ਗਊ ਮਾਤਾ।
ਜੈ ਗਊ ਮਾਤਾ।